ਘਰਾਂ ਦੀਆਂ ਕੀਮਤਾਂ ਓਨੀ ਤੇਜ਼ੀ ਨਾਲ ਉੱਤੇ ਨਹੀਂ ਜਾ ਰਹੀਆਂ ਜਿੰਨੀ ਤੇਜ਼ੀ ਨਾਲ ਪਹਿਲਾਂ ਜਾ ਰਹੀਆਂ ਸੀ। ਕੀਮਤਾਂ ਹਜੇ ਥੋੜ੍ਹੀਆਂ ਜਿਹੀਆਂ ਥੱਲੇ ਆ ਰਹੀਆਂ, ਪਰ ਹਜੇ ਵੀ ਇਹ ਸੱਠ ਪਰਸੈਂਟ ਜ਼ਿਆਦਾ ਨੇ ਪੈਂਡੈਮਿਕ ਤੋਂ ਪਹਿਲਾਂ ਜਿਹੜੀ ਕੀਮਤ ਸੀਗੀ। ਜਿਹੜੀਆਂ ਕੁਦਰਤੀ ਆਫਤਾਂ ਨੇ, ਇਹਨਾਂ ਦਾ ਪਿਛਲੇ ਸਮੇਂ ਦੇ ਵਿੱਚ ਬਹੁਤ ਅਸਰ ਪਿਆ ਘਰਾਂ ਦੀ ਕੀਮਤ ਦੇ ਉੱਤੇ। America ਦੇ ਵਿੱਚ ਇਸ ਵੇਲੇ ਬਹੁਤੀਆਂ ਸਟੇਟਾਂ ਦੇ ਵਿੱਚ ਜਾਂ ਤਾਂ ਘਰ ਸਸਤੇ ਹੋ ਰਹੇ ਆ, ਜਾਂ ਜਿੰਨੀ ਤੇਜ਼ੀ ਨਾਲ ਅੱਗੇ ਮਹਿੰਗੇ ਹੋ ਰਹੇ ਸੀ ਓਨੀ ਤੇਜ਼ੀ ਨਾਲ ਹੁਣ ਮਹਿੰਗੇ ਨਹੀਂ ਹੋ ਰਹੇ। ਇਹ ਸਾਫ਼ ਤੌਰ ਦੇ ਉੱਤੇ ਅਮਰੀਕਨ ਹਾਊਸਿੰਗ ਮਾਰਕੀਟ ਦੇ ਵਿੱਚ ਦੇਖਿਆ ਜਾ ਸਕਦਾ। ਘਰਾਂ ਦੀਆਂ ਕੀਮਤਾਂ ਓਨੀ ਤੇਜ਼ੀ ਨਾਲ ਉੱਤੇ ਨਹੀਂ ਜਾ ਰਹੀਆਂ ਜਿੰਨੀ ਤੇਜ਼ੀ ਨਾਲ ਪਹਿਲਾਂ ਜਾ ਰਹੀਆਂ ਸੀ। ਪਿਛਲੇ ਸਾਲ ਸਿਰਫ ਦੋ ਪੁਆਇੰਟ ਸੱਤ ਫੀਸਦੀ ਇਹ ਉੱਪਰ ਗਈਆਂ, ਜੇਕਰ ਉਹ ਤੋਂ ਪਿਛਲੇ ਸਾਲ ਨਾਲ ਮੁਕਾਬਲਾ ਕਰਕੇ ਦੇਖੋ ਤੇ ਉਦੋਂ ਛੇ ਫੀਸਦੀ ਉੱਤੇ ਗਈਆਂ ਸੀ। ਜਾਣੀ ਇਹਨਾਂ ਦੀ ਕੀਮਤਾਂ ਦੀ ਵਧਣ ਦੀ ਰਫ਼ਤਾਰ ਤਿੰਨ ਗੁਣਾ ਨਾਲੋਂ ਤਿੰਨ ਗੁਣਾ ਜਿਹੜੀ ਆ ਉਹ ਘਟ ਗਈ ਆ। ਕੁਛ ਥਾਵਾਂ ਦੇ ਉੱਤੇ ਕੀਮਤਾਂ ਥੱਲੇ ਵੀ ਆਈਆਂ। ਜਿਹੜੇ ਕੁਛ ਪਾਰਟਸ ਨੇ, ਸਪੈਸ਼ਲੀ ਜਿਹੜੇ ਸਾਊਥ ਇੱਥੇ ਫਲੋਰੀਡਾ ਦੇ ਵਿੱਚ ਜਾਂ ਟੈਕਸਸ ਦੇ ਵਿੱਚ ਘਰ ਐਕਚੁਅਲੀ ਥੱਲੇ ਨੂੰ ਗਏ ਆ। ਇੱਕ ਤਾਂ ਹੈਗਾ ਨਾ ਵੀ ਵਾਧਾ ਜਿਹੜਾ ਘਟ ਗਿਆ ਜਾਂ ਹੌਲੀ ਹੋ ਗਿਆ, ਇਹਨਾਂ ਦੀ ਕੀਮਤ ਥੱਲੇ ਨੂੰ ਗਈ ਆ। ਜਿਹੜੇ ਜ਼ਿਆਦਾ ਘਰ ਇਸ ਵੇਲੇ ਸੇਲ ਦੇ ਉੱਤੇ ਆ, ਕਿਉਂਕਿ ਜ਼ਿਆਦਾ ਘਰ ਸੇਲ ਦੇ ਉੱਤੇ ਆ ਮਾਰਕੀਟ ਦੇ ਵਿੱਚ, ਤੇ ਕੁਦਰਤੀ ਆ ਵੀ ਉਹਦੇ ਨਾਲ ਜਿਹੜੀ ਪ੍ਰਾਈਸ ਦੇ ਵਿੱਚ ਵਾਧਾ ਸੀ ਉਹ ਸਲੋ ਡਾਊਨ ਹੋਣਾ ਹੀ ਸੀ, ਪਰ ਇਹ ਹਜੇ ਵੀ ਵੀਹ ਸੌ ਉੱਨੀ ਨਾਲੋਂ ਉੱਤੇ ਦੱਸੇ ਜਾ ਰਹੇ ਆ। ਜਿਹੜੇ ਕੀਮਤਾਂ ਹਜੇ ਥੋੜ੍ਹੀਆਂ ਜਿਹੀਆਂ ਥੱਲੇ ਆ ਰਹੀਆਂ, ਪਰ ਹਜੇ ਵੀ ਇਹ ਸੱਠ ਪਰਸੈਂਟ ਜ਼ਿਆਦਾ ਨੇ ਪੈਂਡੈਮਿਕ ਤੋਂ ਪਹਿਲਾਂ ਜਿਹੜੀ ਕੀਮਤ ਸੀਗੀ। ਫਲੋਰੀਡਾ ਤੇ ਟੈਕਸਸ ਦੀ ਮਾਰਕੀਟ ਕੂਲ ਹੋ ਰਹੀ ਆ। ਜਿਹੜੇ ਸ਼ਹਿਰ ਨੇ ਜਿਵੇਂ ਫੋਰਟ ਮੇਜ਼ ਆ, ਆਸਟਨ ਆ, ਡੈਲਸ ਆ, ਇੱਥੇ ਵਿੱਚ ਘਰਾਂ ਦੀ ਵੈਲਿਊ ਡਰੋਪ ਹੋ ਰਹੀ ਆ, ਕਿਉਂਕਿ ਸਪਲਾਈ ਇਸ ਵੇਲੇ ਇਸ ਇੱਥੇ ਘਰਾਂ ਦੀ ਜ਼ਿਆਦਾ ਆ। ਜਿਹੜੇ ਨਾ ਨੈਚੁਰਲ ਡਿਜ਼ਾਸਟਰ ਨੇ, ਜਿਹੜੀਆਂ ਕੁਦਰਤੀ ਆਫਤਾਂ ਨੇ, ਇਹਨਾਂ ਦਾ ਪਿਛਲੇ ਸਮੇਂ ਦੇ ਵਿੱਚ ਬਹੁਤ ਅਸਰ ਪਿਆ ਘਰਾਂ ਦੀ ਕੀਮਤ ਦੇ ਉੱਤੇ। ਜਿਹੜੀਆਂ ਜਿਵੇਂ ਹੈਗੇ ਕੋਸਟਲ ਫਲੋਰੀਡਾ ਆ, ਉੱਥੇ ਹੁਰੀਕੇਨਸ ਜਾਂ ਉਹ ਹੋਇਆ ਕਿ ਇਹ ਸਾਰੇ ਕੁਛ ਦੇ ਨਾਲ ਘਰਾਂ ਦੀ ਇੰਸ਼ੋਰੈਂਸ ਵੱਧ ਗਈ। ਹੁਣ ਜਦੋਂ ਇੰਸ਼ੋਰੈਂਸ ਵੱਧ ਗਈ ਤੇ ਲੋਕ ਫਿਰ ਉਹ ਘਰ ਵੱਧ ਇੰਸ਼ੋਰੈਂਸ ਵਾਲਾ ਘਰ ਕੋਈ ਕਿਉਂ ਲਊਗਾ, ਉਹਦੇ ਨਾਲ ਵੀ ਕੀਮਤਾਂ ਜਿਹੜੀਆਂ ਥੱਲੇ ਆਈਆਂ। ਸੋ ਜਿਹੜਾ ਬਾਇਰ ਆ, ਜ਼ਿਆਦਾ ਕੀਮਤਾਂ ਮੌਰਗੇਜ ਰੇਟਸ ਪਿਛਲੇ ਸਾਲਾਂ ਦੇ ਵਿੱਚ ਲੋਕ ਚਾਹੁੰਦੇ ਆ ਘਰ ਖਰੀਦਣੇ, ਪਰ ਉਹ ਖਰੀਦ ਨਹੀਂ ਰਹੇ। ਜਿਹੜੇ ਹਜੇ ਵੀ ਜਿਹੜੀਆਂ ਕੁਛ ਪਲੇਸਸ ਦੇ ਉੱਤੇ ਡਿਮਾਂਡ ਹਾਈ ਹੈ, ਜਿਵੇਂ ਨਾਰਥ ਵੈਸਟ ਪਾਰਟਸ ਨੇ, ਮਿਡ ਵੈਸਟ ਦੇ ਵਿੱਚ, ਉੱਥੇ ਹਜੇ ਵੀ ਕਾਫੀ ਕੰਪੀਟੀਸ਼ਨ ਆ, ਕਿਉਂਕਿ ਘਰ ਉਨੇ ਹੈ ਨਹੀਂ ਜਿੰਨੇ ਲੋਕ ਲੈਣਾ ਚਾਹੁੰਦੇ ਆ। ਜਿਹੜੇ ਕੁਛ ਸ਼ਹਿਰ ਨੇ ਉਹ ਜ਼ਿਆਦਾ ਅਫੋਰਡੇਬਲ ਬਣ ਰਹੇ ਆ, ਦੂਜੇ ਥਾਵਾਂ ਦੇ ਉੱਤੇ ਜਿਹੜੀ ਬਿਡਿੰਗ ਵਾਰ ਚੱਲ ਰਹੀ ਹੈ, ਇੱਕ ਦੂਜੇ ਤੋਂ ਵੱਧ ਕੇ ਜਿਹੜੀਆਂ ਕੀਮਤ ਆ ਉਹ ਦਿੱਤੀ ਜਾ ਰਹੀ ਆ। So market slowly slowly balance ਹੋ ਰਹੀ ਆ। ਓਵਰਆਲ ਐਕਸਪਰਟ ਕਹਿ ਰਹੇ ਆ ਕਿ ਮਾਰਕੀਟ ਹੌਲੀ ਹੌਲੀ ਬੈਲੈਂਸ ਹੋ ਰਹੀ ਹੈ, ਜਿਹੜੀਆਂ ਬੇਲੋੜੀਆਂ ਕੀਮਤਾਂ ਪਹਿਲੇ ਸਮੇਂ ਦੇ ਵਿੱਚ ਵਧੀਆਂ ਸੀ ਉਹ ਥੱਲੇ ਆ ਰਹੀਆਂ।